Sangrur ਦੇ ਵਿੱਚ PSTET ਅਧਿਆਪਕਾਂ ਦੇ ਪ੍ਰਦਰਸ਼ਨ ਦੇ ਦੌਰਾਨ Punjab ਪੁਲਿਸ ਦੀ ਕਾਂਸਟੇਬਲ ਮਨਦੀਪ ਕੌਰ ਦੀ ਸਿਹਤ ਵਿਗੜ ਗਈ ਹੈ। ਤਸਵੀਰਾਂ ਮਨਦੀਪ ਕੌਰ ਦੀਆਂ ਦਿਖਾ ਰਹੇ ਹਾਂ। ਸਿਵਲ ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਦੇ ਲਈ ਲਿਆਂਦਾ ਗਿਆ ਹੈ। Sangrur ਦੇ ਵਿੱਚ CM ਰਿਹਾਇਸ਼ ਦੇ ਨਜ਼ਦੀਕ ਪ੍ਰਦਰਸ਼ਨਕਾਰੀਆਂ ਨੂੰ ਰੋਕਦੇ ਹੋਏ ਭੀੜ ਦੇ ਵਿੱਚ ਮਨਦੀਪ ਕੌਰ ਦੇ ਫਸ ਜਾਣ ਕਾਰਨ ਉਸ ਦੀ ਸਿਹਤ ਵਿਗੜ ਗਈ ਹੈ। ਮਨਦੀਪ ਕੌਰ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਲ ਆ ਰਹੀ ਹੈ। ਡਾਕਟਰਾਂ ਦੀ ਟੀਮ ਦੇ ਵੱਲੋਂ ਮਨਦੀਪ ਕੌਰ ਦਾ ਇਲਾਜ ਕੀਤਾ ਜਾ ਰਿਹਾ ਹੈ। SP Palwinder Cheema ਨੇ ਦੱਸਿਆ ਹੈ ਕਿ ਪੁਲਿਸ ਕਰਮੀ ਦੀ ਹਾਲਤ ਗੰਭੀਰ ਹੈ।
ਸਰ, ਇਸ ਵਕਤ ਕਿੱਥੇ ਖੜੇ ਹੋ ਜੀ?
ਸਿਵਲ ਹਸਪੀਟਲ ਖੜੇ ਆ। ਸਾਡੀ ਇੱਕ ਲੇਡੀ ਕਾਂਸਟੇਬਲ ਮਨਦੀਪ ਹੈ, ਜੋ ਜੌਲੀਆਂ ਪੋਸਟਡ ਹੈ ਥਾਣੇ ਭਵਾਨੀਗੜ੍ਹ 'ਚ। ਉਹਦੀ ਹਾਲਤ ਕਾਫੀ ਕ੍ਰਿਟੀਕਲ ਹੈ ਤੇ ਜਿਹੜੀ ਉਹ ਧੱਕਮ ਧੱਕੀ ਹੋਈ ਉੱਥੇ ਆ ਕੇ, ਉਹਦੇ 'ਚ ਉਹ ਬ੍ਰੈਥਲੈਸ ਮਹਿਸੂਸ ਕਰ ਰਹੀ ਹੈ ਔਰ ਸਾਹ ਲੈਣ 'ਚ ਤੁਸੀਂ ਜਿਵੇਂ ਦੇਖਿਆ ਕਿ ਪ੍ਰੋਬਲਮ ਆ ਰਹੀ ਹੈ। ਹੁਣ ਉਹਦਾ CT scan ਹੋਏਗਾ, ਅਲਟਰਾਸਾਊਂਡ ਕੀਤਾ ਜਾਂ ਹੋਰ ਡਾਕਟਰਸ ਨੂੰ ਹਾਲੇ ਡਾਇਗਨੋਜ਼ ਨਹੀਂ ਹੋ ਪਾ ਰਿਹਾ ਕਿ ਉਹ ਕਿਉਂ ਇੰਨਾ ਜ਼ਿਆਦਾ ਤਕਲੀਫ ਮਹਿਸੂਸ ਕਰ ਰਹੀ ਹੈ ਸਾਹ ਲੈਣ 'ਚ।
ਸਰ, ਉੱਥੇ ਸਟਕ ਵਗੈਰਾ ਹੋ ਗਈ ਜਾਂ ਕਿਸ ਤਰੀਕੇ?
ਸਰ, ਜਦੋਂ ਸਾਰੀਆਂ ਫੋਰਸ ਉੱਥੇ ਖੜੀ ਸੀਗੀ ਤਾਂ ਫੋਰਸ ਨੂੰ ਐ ਸੀ ਕਿ ਆਣਗੇ, ਗੱਲ ਕਰਨਗੇ, ਹੋਰ ਹੈ, ਬਟ ਉਹਨਾਂ ਨੇ ਕੁਝ ਕਰਨ ਦੇ ਬਜਾਏ ਸਿੱਧਾ ਹੀ ਪਾਵਰ ਯੂਜ਼ ਕਰਨੀ ਸ਼ੁਰੂ ਕਰਤੀ ਫੋਰਸ। ਉਹ ਜਿਹੜੀ ਧੱਕਮ ਧੱਕੀ ਦੇ ਵਿੱਚ ਲੜਕੀ ਨੂੰ ਸੱਟ ਲੱਗੀ ਹੈ।
ਸਰ, ਕਿਸ ਤਰੀਕੇ ਨਾਲ ਜੋ ਫਸਟ ਸਿਚੁਏਸ਼ਨ ਤੁਸੀਂ ਦੇਖੀ ਹੈ ਲੜਕੀ ਦੀ?
ਸਰ, ਮੈਂ ਜਦੋਂ ਦੇਖੀ ਹੈ ਫਸਟ ਸਿਚੁਏਸ਼ਨ, ਜੋ ਆਪਾਂ ਨੇ ਕੁਝ ਵੀਡੀਓਜ਼ ਵੀ ਦੇਖੀਆਂ ਨੇ ਹੋਰ ਆ, ਉੱਥੋਂ ਪਤਾ ਲੱਗ ਰਿਹਾ ਵੀ ਲੜਕੀ ਕਾਫੀ ਜ਼ਿਆਦਾ ਬ੍ਰੈਥਲੈਸ ਆ, ਤਾਂ ਸਿਚੁਏਸ਼ਨ ਨੂੰ ਮੈਂ ਕਹਾਂਗਾ ਕ੍ਰਿਟੀਕਲ ਹੈ ਸਰ। ਜਿੰਨੀ ਦੇਰ ਹੁਣ ਪ੍ਰੋਪਰ CT scan ਤੋਂ ਪਤਾ ਨਹੀਂ ਲੱਗਦਾ, ਮੈਂ ਡਾਕਟਰਸ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਦੱਸੋ, ਨਹੀਂ ਤਾਂ ਅਸੀਂ ਆਪਣਾ ਜਿਹੜਾ ਫੋਰਸ ਦਾ ਜਵਾਨ ਉਹਨੂੰ ਅੱਗੇ ਕਿਤੇ ਲਿਜਾ ਕੇ ਫॉर ਬੈਟਰ ਟਰੀਟਮੈਂਟ। ਉਹ ਸਾਨੂੰ ਦੱਸਦੇ ਨੇ, ਜਿਵੇਂ ਡਿਕਲੇਅਰ ਕਰਦੇ ਨੇ ਉਵੇਂ ਅਸੀਂ ਦੇਖਾਂਗੇ।
ਇੱਕ ਵਾਰ ਦੇਖਣ ਨੂੰ ਲੱਗਦਾ ਕਿ ਸ਼ਾਇਦ ਪਸਲੀ ਵਗੈਰਾ ਦਾ ਵੀ ਹੈ ਜਿਵੇਂ ਦਰਦ ਹੋ ਰਿਹਾ।
ਸਰ, ਹੋ ਸਕਦਾ ਹੈ ਜੀ ਕਿ ਜਿਸ ਹਿਸਾਬ ਨਾਲ ਉਹਨੂੰ ਦਰਦ ਮਹਿਸੂਸ ਹੋ ਰਿਹਾ ਔਰ ਉਹ ਇੰਨਾ ਸਾਹ ਖਿੱਚ ਕੇ ਲੈ ਰਹੀ ਹੈ ਕਿ ਕੋਈ ਪਸਲੀ ਦਬ ਗਈ ਹੋਵੇ ਜਾਂ ਕੋਈ ਟੁੱਟ ਗਈ ਹੋਵੇ, ਉਹ ਦੇਖ ਰਹੇ ਹਾਂ ਹੁਣ।
ਸਰ, ਇੱਕ ਹੋਰ ਵੀ ਮੁੰਡੇ ਦੇ ਸੱਟ ਵੱਜੀ ਆ, ਉਹ ਤਿੱਖੀ ਜਿਹੜੀ ਸੱਟ ਹੈਗੀ ਆ, ਉਹ ਕੀ ਚੀਜ਼ ਦੇਖਦਾ ਹਥਿਆਰ?
ਸਰ, ਉਹਦੀ ਬਾਂਹ ਸਰ, ਜਦੋਂ ਧੱਕਾ ਮਾਰਿਆ ਸਰ, ਉਹ ਬੈਰੀਕੇਡਸ ਦੇ ਉੱਤੇ ਡਿੱਗ ਪਿਆ ਕਿਉਂਕਿ ਉਹ ਅੱਗੇ ਖੜੇ ਸੀ। ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਟੀਚਰਸ ਨੇ, ਟੀਚਰਸ ਗੁਰੂ ਹੁੰਦੇ ਨੇ, ਐਗਜ਼ਾਮਪਲ ਸੈੱਟ ਕਰਦੇ ਨੇ ਸਮਾਜ ਨੂੰ ਹੋਰ ਹੈ, ਬਟ ਜੇ ਇਦਾਂ ਦੀ ਐਗਜ਼ਾਮਪਲ ਸੈੱਟ ਕਰਨੀ ਹੈ ਤਾਂ ਕੋਈ ਚੰਗੀ ਗੱਲ ਨਹੀਂ ਹੈ।
ਠੀਕ ਹੈ।